ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜੀਐਮ ਕੈਨੇਡਾ ਤੇ ਸਟੈਲੈਂਟਿਸ ਕੈਨੇਡਾ ਦੇ ਸੀਈਓਜ਼ ਦੇ ਨਾਲ ਕੀਤੀ ਮੁਲਾਕਾਤ। ਅਮਰੀਕੀ ਟੈਰਿਫਾਂ ਅਤੇ ਅਮਰੀਕਾ ਨਾਲ ਚੱਲ ਰਹੀ ਵਪਾਰਕ ਜੰਗ ਤੋਂ ਕੈਨੇਡੀਅਨ ਸਪਲਾਈ ਚੇਨਜ਼ ਨੂੰ ਬਚਾਉਣ ਦੇ ਤਰੀਕਿਆਂ ਤੇ ਕੀਤੀ ਚਰਚਾ। ਕੈਨੇਡੀਅਨ ਹਵਾਈ ਅੱਡਿਆਂ ਨੂੰ ਬੰਬ ਦੀਆਂ ਮਿਲੀਆਂ ਧਮਕੀਆਂ, ਰੋਕ ਦਿੱਤੀਆਂ ਗਈਆਂ ਉਡਾਣਾਂ। ਇੱਕ ਅਪਡੇਟ 'ਚ ਐਨਏਵੀ ਕੈਨੇਡਾ ਨੇ ਕਿਹਾ ਕਿ ਸੇਵਾ ਹੌਲੀ-ਹੌਲੀ ਮੁੜ ਹੋ ਰਹੀ ਹੈ ਸ਼ੁਰੂ। ਕੈਨੇਡਾ 'ਚ ਦੱਖਣੀ ਏਸ਼ੀਆਈ ਭਾਈਚਾਰੇ, ਖਾਸ ਕਰਕੇ ਭਾਰਤੀ ਮੂਲ ਦੇ ਲੋਕਾਂ ਵਿਰੁੱਧ ਨਫ਼ਰਤ ਅਤੇ ਹਮਲੇ ਵਧੇ। ਇੰਸਟੀਚਿਊਟ ਫਾਰ ਸਟ੍ਰੈਟੇਜਿਕ ਡਾਇਲਾਗ ਨੇ ਜਾਰੀ ਕੀਤੀ ਇੱਕ ਨਵੀਂ ਰਿਪੋਰਟ। ਕੈਨੇਡਾ 'ਚ ਇੱਕ ਪੰਜਾਬਣ ਮੁਟਿਆਰ ਸੁਰਖੀਆਂ 'ਚ, ਸਿਰਫ ਡੇਢ ਮਹੀਨਾ ਕੰਮ ਕਰਕੇ ਲਈ ਅੱਠ ਲੱਖ ਅੱਸੀ ਹਜ਼ਾਰ ਡਾਲਰ ਤੋਂ ਵੱਧ ਤਨਖਾਹ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਬੁੱਧਵਾਰ ਨੂੰ ਆਟੋ ਸੈਕਟਰ ਦੇ ਸੀਈਓਜ਼ ਨਾਲ ਮੁਲਾਕਾਤ ਕੀਤੀ, ਜਿਸ ਦੌਰਾਨ ਉਹਨਾਂ ਨੇ ਅਮਰੀਕੀ ਟੈਰਿਫਸ ਅਤੇ ਅਮਰੀਕਾ ਨਾਲ ਚੱਲ ਰਹੀ ਵਪਾਰਕ ਜੰਗ ਤੋਂ ਕੈਨੇਡੀਅਨ ਸਪਲਾਈ ਚੇਨਾਂ ਨੂੰ ਬਚਾਉਣ ਦੇ ਤਰੀਕਿਆਂ ਤੇ ਚਰਚਾ ਕੀਤੀ। ਪ੍ਰਧਾਨ ਮੰਤਰੀ ਦਫ਼ਤਰ ਨੇ ਦੱਸਿਆ ਕਿ ਫੋਰਡ ਕੈਨੇਡਾ, ਜੀਐਮ ਕੈਨੇਡਾ ਅਤੇ ਸਟੈਲੈਂਟਿਸ ਕੈਨੇਡਾ ਦੇ ਸੀਈਓਜ਼ ਦੇ ਨਾਲ ਕੈਨੇਡੀਅਨ ਵਹੀਕਲ ਮੈਨੂਫੈਕਚਰਰਜ਼ ਐਸੋਸੀਏਸ਼ਨ ਦੇ ਬ੍ਰਾਇਨ ਕਿੰਗਸਟਨ ਨੇ ਵੀ ਕਾਰਨੀ ਨਾਲ ਮੁਲਾਕਾਤ ਕੀਤੀ। ਮੁਲਾਕਾਤ 'ਚ ਇਹ ਗੱਲ ਚੱਲੀ ਕਿ ਕੈਨੇਡਾ ਦੇ ਅੰਦਰ ਹੀ ਆਪਣੀ ਸਪਲਾਈ ਚੇਨ ਬਣਾਈ ਜਾਵੇ ਤੇ ਹੋਰ ਵਪਾਰਕ ਸਾਥੀ ਵੀ ਲੱਭੇ ਜਾਣ, ਤਾਂ ਜੋ ਅਮਰੀਕਾ ਉੱਤੇ ਨਿਰਭਰਤਾ ਘਟਾਈ ਜਾਵੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਕਈ ਵਾਰੀ ਕਹਿ ਚੁੱਕੇ ਨੇ ਕਿ ਅਮਰੀਕਾ ਨੂੰ ਕੈਨੇਡੀਅਨ ਕਾਰਾਂ ਦੀ ਲੋੜ ਨਹੀਂ ਹੈ ਤੇ ਉਹ ਚਾਹੁੰਦੇ ਨੇ ਕਿ ਵਾਹਨ ਨਿਰਮਾਤਾ ਕੰਪਨੀਆਂ ਆਪਣਾ ਸਾਰਾ ਉਤਪਾਦਨ ਅਮਰੀਕਾ 'ਚ ਕਰਨ। ਹੁਣ ਅਮਰੀਕਾ ਨੇ ਕੈਨੇਡਾ 'ਚ ਬਣੀਆਂ ਕਾਰਾਂ ਤੇ ਪੱਚੀ ਫੀਸਦ ਟੈਰਿਫ ਲਗਾ ਦਿੱਤਾ ਹੈ। ਹਾਲਾਂਕਿ ਅਮਰੀਕੀ ਹਿੱਸਿਆਂ ਵਾਲੀਆਂ ਗੱਡੀਆਂ ਨੂੰ ਛੋਟ ਦਿੱਤੀ ਗਈ ਹੈ। ਗਲੋਬਲ ਆਟੋਮੇਕਰਜ਼ ਆਫ ਕੈਨੇਡਾ ਦੇ ਸੀਈਓ ਡੇਵਿਡ ਐਡਮਜ਼ ਨੇ ਕਿਹਾ ਹੈ ਕਿ ਇਹ ਚੰਗੀ ਗੱਲ ਹੈ ਕਿ ਪ੍ਰਧਾਨ ਮੰਤਰੀ ਨੇ ਡੈਟਰੋਇਟ ਆਧਾਰਿਤ ਆਟੋ ਕੰਪਨੀਆਂ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਆਸ ਜਤਾਈ ਕਿ ਉਹਨਾਂ ਨੂੰ ਵੀ ਪ੍ਰਧਾਨ ਮੰਤਰੀ ਨਾਲ ਮਿਲਣ ਦਾ ਮੌਕਾ ਮਿਲੇਗਾ। ਇਸ ਮੀਟਿੰਗ 'ਚ ਇੱਕ ਹੋਰ ਵੱਡਾ ਮੁੱਦਾ ਸੀ ਸਰਕਾਰ ਵੱਲੋਂ ਲਿਆਂਦਾ ਗਿਆ ਜ਼ੀਰੋ ਨਿਕਾਸੀ ਵਾਹਨ ਮੈਂਡੇਟ, ਜੋ ਅਗਲੇ ਸਾਲ ਤੋਂ ਲਾਗੂ ਹੋਣਾ ਹੈ। ਕਈ ਆਟੋਮੋਬਾਈਲ ਕੰਪਨੀਆਂ ਨੇ ਸਰਕਾਰ ਨੂੰ ਇਹ ਮੈਂਡੇਟ ਰੱਦ ਕਰਨ ਦੀ ਮੰਗ ਕੀਤੀ ਹੈ। ਕਿੰਗਸਟਨ ਨੇ ਸੀਬੀਸੀ ਨਿਊਜ਼ ਨੂੰ ਕਿਹਾ ਸੀ ਕਿ ਉਹ ਪ੍ਰਧਾਨ ਮੰਤਰੀ ਕੋਲ ਇਹ ਮਾਮਲਾ ਜ਼ਰੂਰ ਚੁੱਕਣਗੇ। ਮੀਟਿੰਗ 'ਚ ਜਾਣ ਲੱਗਿਆਂ ਉਹਨਾਂ ਨੇ ਕਿਹਾ ਸੀ ਕਿ ਇਹ ਨੀਤੀ ਟਿਕਾਊ ਨਹੀਂ ਹੈ ਤੇ ਉਲੀਕੇ ਗਏ ਟੀਚੇ ਪੂਰੇ ਨਹੀਂ ਹੋ ਸਕਦੇ। ਮੀਟਿੰਗ ਤੋਂ ਬਾਅਦ ਕਿੰਗਸਟਨ ਨੇ ਬਿਆਨ ਜਾਰੀ ਕਰਕੇ ਕਿਹਾ ਕਿ ਮੈਂਡੇਟ ਨੂੰ ਤੁਰੰਤ ਹਟਾਉਣ ਦੀ ਲੋੜ ਹੈ। ਸਰਕਾਰ ਦੇ ਈਵੀ ਵਿਕਰੀ ਮੈਂਡੇਟ 'ਚ ਕਿਹਾ ਗਿਆ ਹੈ ਕਿ ਦੋ ਹਜ਼ਾਰ ਛੱਬੀ 'ਚ ਵਿਕਰੀ ਲਈ ਪੇਸ਼ ਕੀਤੇ ਜਾਣ ਵਾਲੇ ਨਵੇਂ ਲਾਈਟ ਡਿਊਟੀ ਵਾਹਨਾਂ ਵਿੱਚੋਂ ਘੱਟੋ-ਘੱਟ ਵੀਹ ਫੀਸਦ ਜ਼ੀਰੋ ਨਿਕਾਸੀ ਵਾਲੇ ਹੋਣੇ ਚਾਹੀਦੇ ਨੇ।
ਅਤੇ ਇਹ ਹਿੱਸਾ ਹਰ ਸਾਲ ਵਧਣਾ ਹੈ ਜਦ ਤੱਕ ਇਹ ਦੋ ਹਜ਼ਾਰ ਪੈਂਤੀ 'ਚ ਸੌ ਫੀਸਦ ਤੱਕ ਨਹੀਂ ਪਹੁੰਚ ਜਾਂਦਾ। ਕੰਜ਼ਰਵੇਟਿਵ ਐਮਪੀ ਰੈਕੁਅਲ ਡੈਂਚੋ ਨੇ ਵੀ ਮੈਂਡੇਟ ਦਾ ਵਿਰੋਧ ਕੀਤਾ ਤੇ ਕਿਹਾ ਕਿ ਇਹ ਫੈਸਲਾ ਗੈਰ ਜ਼ਿੰਮੇਵਾਰਾਨਾ ਹੈ ਅਤੇ ਲਿਬਰਲ ਸਰਕਾਰ ਦੀ ਗੈਰ ਗੰਭੀਰਤਾ ਨੂੰ ਦਰਸਾਉਂਦਾ ਹੈ। ਇਲੈਕਟ੍ਰਿਕ ਵਾਹਨ ਗੈਰ ਸੰਚਾਲਿਤ ਵਾਹਨਾਂ ਨਾਲੋਂ ਮਹਿੰਗੇ ਹੁੰਦੇ ਨੇ ਅਤੇ ਲਗਭਗ ਪੰਜ ਹਜ਼ਾਰ ਡਾਲਰ ਫੈਡਰਲ ਵਾਹਨ ਛੋਟਾਂ ਦੇ ਫੰਡ ਖਤਮ ਹੋਣ ਤੋਂ ਬਾਅਦ ਸਰਦੀਆਂ 'ਚ ਈਵੀ ਵਾਹਨਾਂ ਦੀ ਵਿਕਰੀ ਦੀ ਗਿਰਾਵਟ ਦਰਜ ਹੋਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਦਰਸਾਉਂਦੇ ਨੇ ਕਿ ਜਨਵਰੀ ਅਤੇ ਮਾਰਚ ਦੇ ਵਿਚਕਾਰ ਜ਼ੀਰੋ ਐਮਿਸ਼ਨ ਵਾਹਨ ਕੈਨੇਡਾ 'ਚ ਸਾਰੀਆਂ ਨਵੀਆਂ ਵਾਹਨਾਂ ਦੀ ਵਿਕਰੀ ਦਾ ਸਿਰਫ ਅੱਠ ਦਸ਼ਮਲਵ ਗਿਆਰਾਂ ਫੀਸਦ ਬਣੇ, ਜੋ ਕਿ ਦੋ ਹਜ਼ਾਰ ਚੌਵੀ ਦੀ ਚੌਥੀ ਤਿਮਾਹੀ 'ਚ ਦਰਜ ਕੀਤੇ ਗਏ ਸੋਲਾਂ ਦਸ਼ਮਲਵ ਪੰਜ ਫੀਸਦ ਤੋਂ ਕਾਫੀ ਘੱਟ ਹੈ। ਮਹੀਨਾਵਾਰ ਪੱਧਰ ਤੇ ਦੋ ਹਜ਼ਾਰ ਚੌਵੀ 'ਚ ਨਵੇਂ ਵਾਹਨਾਂ ਦੀ ਵਿਕਰੀ 'ਚ ਈਵੀ ਦਾ ਹਿੱਸਾ ਕਦੇ ਵੀ ਦਸ ਦਸ਼ਮਲਵ ਪੈਂਹਠ ਫੀਸਦ ਤੋਂ ਘੱਟ ਨਹੀਂ ਹੋਇਆ ਸੀ ਤੇ ਦਸੰਬਰ 'ਚ ਤਾਂ ਇਹ ਅਠਾਰਾਂ ਦਸ਼ਮਲਵ ਉਨੱਤੀ ਫੀਸਦ ਤੇ ਪਹੁੰਚ ਗਿਆ ਸੀ। ਪਰ ਅਪ੍ਰੈਲ 'ਚ ਈਵੀ ਦੀ ਵਿਕਰੀ ਕੈਨੇਡਾ 'ਚ ਸਾਰੇ ਨਵੇਂ ਵਾਹਨਾਂ ਦੀ ਵਿਕਰੀ ਦੇ ਸੱਤ ਦਸ਼ਮਲਵ ਤਰਵੰਜਾ ਫੀਸਦ ਤੱਕ ਘਟ ਗਈ। ਵਾਤਾਵਰਣ ਮੰਤਰੀ ਜੂਲੀ ਡੈਬਰੂਜ਼ਿਨ ਨੇ ਪਿਛਲੇ ਮਹੀਨੇ ਪੁਸ਼ਟੀ ਕੀਤੀ ਸੀ ਕਿ ਸਰਕਾਰ ਕਿਸੇ ਕਿਸਮ ਦੀ ਈਵੀ ਛੋਟ ਵਾਪਸ ਲਿਆਉਣ ਲਈ ਕੰਮ ਕਰ ਰਹੀ ਹੈ, ਪਰ ਅਜੇ ਤੱਕ ਇਹ ਪੱਕਾ ਨਹੀਂ ਸੀ ਕਿ ਇਹ ਪੁਰਾਣੇ ਪ੍ਰੋਗਰਾਮ ਨੂੰ ਬਹਾਲ ਕਰੇਗਾ ਜਾਂ ਕੁਝ ਨਵਾਂ ਹੋਵੇਗਾ। ਵੀਰਵਾਰ ਸਵੇਰੇ ਕਈ ਕੈਨੇਡੀਅਨ ਹਵਾਈ ਅੱਡਿਆਂ ਨੂੰ ਬੰਬ ਦੀਆਂ ਧਮਕੀਆਂ ਮਿਲੀਆਂ, ਜਿਸ ਕਾਰਨ ਉਡਾਣਾਂ ਰੋਕ ਦਿੱਤੀਆਂ ਗਈਆਂ ਤੇ ਹਵਾਈ ਆਵਾਜਾਈ ਕੰਟਰੋਲ ਪ੍ਰਬੰਧਕ ਐਨ ਏ ਵੀ ਕੈਨੇਡਾ ਦੇ ਅਨੁਸਾਰ ਇਨ੍ਹਾਂ ਕਾਰਨਾਂ ਕਰਕੇ ਉਡਾਣਾਂ 'ਚ ਵਿਆਪਕ ਦੇਰੀ ਹੋਣ ਦੀ ਸੰਭਾਵਨਾ ਹੈ। ਐਨ ਏ ਵੀ ਕੈਨੇਡਾ ਨੇ ਸਵੇਰੇ ਸਾਢੇ ਅੱਠ ਵਜੇ ਪੋਸਟ ਕੀਤੇ ਇੱਕ ਬਿਆਨ 'ਚ ਕਿਹਾ, ਅੱਜ ਸਵੇਰੇ ਐਨ ਏ ਵੀ ਕੈਨੇਡਾ ਨੂੰ Ottawa, Montreal, Edmonton, Winnipeg, Calgary ਅਤੇ ਵੈਨਕੂਵਰ ਏਅਰਪੋਰਟਸ ਤੇ ਬੰਬ ਧਮਕੀਆਂ ਬਾਰੇ ਜਾਣੂ ਕਰਵਾਇਆ ਗਿਆ। ਪ੍ਰਭਾਵਿਤ ਥਾਵਾਂ ਤੇ ਵਰਕਰ ਸੁਰੱਖਿਅਤ ਨੇ ਅਤੇ ਪ੍ਰਭਾਵਿਤ ਹਵਾਈ ਅੱਡਿਆਂ ਤੇ ਉਡਾਣਾਂ ਤੇ ਰੋਕ ਲਾਗੂ ਕਰ ਦਿੱਤੀ ਗਈ। ਨੌ ਵੱਜ ਕੇ ਅਠਾਰਾਂ ਮਿੰਟ ਤੇ ਪੋਸਟ ਕੀਤੇ ਗਏ ਇੱਕ ਅਪਡੇਟ ਦੇ ਵਿੱਚ ਐਨ ਏ ਵੀ ਕੈਨੇਡਾ ਨੇ ਕਿਹਾ ਕਿ ਸੇਵਾ ਹੌਲੀ-ਹੌਲੀ ਮੁੜ ਸ਼ੁਰੂ ਹੋ ਰਹੀ ਹੈ। ਅਪਡੇਟ 'ਚ ਕਿਹਾ ਗਿਆ, ਸਾਡੀਆਂ ਕਈ ਸਾਈਟਸ ਨੂੰ ਖਾਲੀ ਕਰਵਾਉਣ ਅਤੇ ਅਧਿਕਾਰੀਆਂ ਦੁਆਰਾ ਬਾਅਦ 'ਚ ਖਤਰੇ ਦੇ ਮੁਲਾਂਕਣ ਤੋਂ ਬਾਅਦ ਪ੍ਰਭਾਵਿਤ ਸਾਈਟਸ ਤੇ ਸੇਵਾ ਹੌਲੀ-ਹੌਲੀ ਮੁੜ ਸ਼ੁਰੂ ਹੋ ਰਹੀ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਤਾਜ਼ਾ ਅਪਡੇਟਸ ਲਈ ਆਪਣੀ ਏਅਰਲਾਈਨ ਨਾਲ ਸਿੱਧੇ ਤੌਰ ਤੇ ਸੰਪਰਕ ਕਰਨ, ਕਿਉਂਕਿ ਦੇਰੀ ਦੀ ਉਮੀਦ ਹੈ। ਅਸੀਂ ਏਅਰਲਾਈਨਜ਼ ਅਤੇ ਯਾਤਰੀਆਂ ਦਾ ਉਹਨਾਂ ਦੇ ਸਬਰ ਲਈ ਧੰਨਵਾਦ ਕਰਦੇ ਹਾਂ ਤੇ ਸੇਵਾ ਬਹਾਲੀ ਵੱਲ ਕੰਮ ਕਰ ਰਹੇ ਹਾਂ। ਇੱਕ ਨਵੀਂ ਰਿਪੋਰਟ ਦੇ ਅਨੁਸਾਰ ਕੈਨੇਡਾ 'ਚ ਦੱਖਣੀ ਏਸ਼ੀਆਈ ਭਾਈਚਾਰੇ ਤੇ ਖਾਸ ਕਰਕੇ ਭਾਰਤੀ ਮੂਲ ਦੇ ਲੋਕਾਂ ਵਿਰੁੱਧ ਨਫ਼ਰਤ ਅਤੇ ਹਮਲੇ ਕਾਫੀ ਵਧੇ ਨੇ। ਇਹ ਰਿਪੋਰਟ ਯੂਕੇ ਆਧਾਰਿਤ ਇੰਸਟੀਚਿਊਟ ਫਾਰ ਸਟ੍ਰੈਟੇਜਿਕ ਡਾਇਲਾਗ ਦੁਆਰਾ ਜਾਰੀ ਕੀਤੀ ਗਈ ਹੈ। ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਤੇਈ ਦੇ ਵਿਚਕਾਰ ਪੁਲਿਸ ਨੂੰ ਰਿਪੋਰਟ ਕੀਤੀਆਂ ਗਈਆਂ ਨਫ਼ਰਤ ਦੀਆਂ ਘਟਨਾਵਾਂ ਦੇ ਵਿੱਚ ਦੋ ਸੌ ਸਤਾਈ ਫੀਸਦ ਦਾ ਵਾਧਾ ਹੋਇਆ। ਇਸ ਭਾਈਚਾਰੇ ਨੂੰ ਹੁਣ ਕੈਨੇਡਾ 'ਚ ਕਾਲੇ ਅਤੇ ਅਰਬ ਭਾਈਚਾਰਿਆਂ ਤੋਂ ਬਾਅਦ ਤੀਜੇ ਸਭ ਤੋਂ ਵੱਧ ਨਿਸ਼ਾਨਾ ਬਣਾਏ ਜਾਣ ਵਾਲੇ ਨਸਲੀ ਸਮੂਹ ਵਜੋਂ ਦੇਖਿਆ ਜਾਂਦਾ ਹੈ। ਸੋਸ਼ਲ ਮੀਡੀਆ ਤੇ ਭਾਰਤੀਆਂ ਵਿਰੁੱਧ ਅਪਮਾਨਜਨਕ ਪੋਸਟਾਂ 'ਚ ਵੀ ਕਾਫੀ ਵਾਧਾ ਹੋਇਆ ਹੈ। ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੇ ਵਿਚਕਾਰ ਅਜਿਹੀਆਂ ਪੋਸਟਾਂ ਦੇ ਵਿੱਚ ਤੇਰਾਂ ਸੌ ਪੰਜਾਹ ਫੀਸਦ ਦਾ ਵਾਧਾ ਹੋਇਆ। ਕਈ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਛੱਬੀ ਹਜ਼ਾਰ ਤੋਂ ਵੱਧ ਵਾਰ ਕੀਤੀ ਗਈ ਹੈ। ਇਹ ਸ਼ਬਦ ਖਾਸ ਤੌਰ ਤੇ ਭਾਰਤੀ ਮੂਲ ਦੇ ਸਿੱਖਾਂ ਲਈ ਵਰਤਿਆ ਜਾਂਦਾ ਹੈ। ਇਸ ਨਫ਼ਰਤ ਪਿੱਛੇ ਕੈਨੇਡੀਅਨ ਕੱਟੜਪੰਥੀ ਸਮੂਹ ਡਿਆਗੋਲੋਨ ਦਾ ਹੱਥ ਦੱਸਿਆ ਜਾਂਦਾ ਹੈ, ਜਿਸ ਦੀ ਸਥਾਪਨਾ ਦੋ ਹਜ਼ਾਰ ਵੀਹ 'ਚ ਸਾਬਕਾ ਫੌਜ ਮੈਂਬਰ ਜੈਰੇਮੀ ਮੈਕੈਂਜੀ ਦੁਆਰਾ ਕੀਤੀ ਗਈ ਸੀ। ਇਹ ਸਮੂਹ ਭਾਰਤੀਆਂ ਵਿਰੁੱਧ ਹਿੰਸਾ ਭੜਕਾਉਣ ਤੇ ਸੋਸ਼ਲ ਮੀਡੀਆ ਤੇ ਧਮਕੀ ਭਰੇ ਸੰਦੇਸ਼ ਫੈਲਾਉਣ 'ਚ ਸ਼ਾਮਲ ਹੈ। ਗਰੁੱਪ ਦੀਆਂ ਕੁਝ ਪੋਸਟਾਂ 'ਚ ਭਾਰਤੀਆਂ ਦੀ ਮੌਤ ਦਾ ਜਸ਼ਨ ਮਨਾਇਆ ਗਿਆ ਅਤੇ ਰਾਜਨੀਤਿਕ ਨੇਤਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ। ਰਿਪੋਰਟ ਦਰਸਾਉਂਦੀ ਹੈ ਕਿ ਇਹ ਨਫ਼ਰਤ ਸਿਰਫ ਕੈਨੇਡਾ ਤੱਕ ਸੀਮਤ ਨਹੀਂ, ਅਮਰੀਕਾ ਤੇ ਭਾਰਤ ਤੋਂ ਵੀ ਕਈ ਪੋਸਟਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ। ਮਾਹਿਰਾਂ ਦਾ ਮੰਨਣਾ ਹੈ ਕਿ ਬੇਰੁਜ਼ਗਾਰੀ, ਰਿਹਾਇਸ਼ ਦੀ ਘਾਟ ਅਤੇ ਇਮੀਗ੍ਰੇਸ਼ਨ ਤੇ ਬਹਿਸਾਂ ਕਾਰਨ ਪ੍ਰਵਾਸੀਆਂ ਵਿਰੁੱਧ ਗੁੱਸਾ ਵੱਧ ਰਿਹਾ ਹੈ। I S D ਨੇ ਚੇਤਾਵਨੀ ਦਿੱਤੀ ਹੈ ਕਿ ਅਜਿਹੀ ਨਫ਼ਰਤ ਲੋਕਾਂ ਦੀ ਸੁਰੱਖਿਆ ਅਤੇ ਸਮਾਜ ਦੀ ਏਕਤਾ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਕੈਨੇਡਾ 'ਚ ਜੰਗਲੀ ਅੱਗ ਨੇ ਨਾ ਸਿਰਫ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ 'ਚ ਉਥਲ-ਪੁਥਲ ਮਚਾਈ ਹੈ, ਉੱਥੇ ਹੀ ਕਈਆਂ ਦੇ ਦਸਤਾਵੇਜ਼ ਵੀ ਇਸ ਅੱਗ ਦੀ ਭੇਂਟ ਚੜ੍ਹ ਗਏ। ਇਸ ਸਭ ਨੂੰ ਦੇਖਦਿਆਂ ਹੁਣ ਇੱਕ ਬਿਆਨ 'ਚ ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਕੈਨੇਡਾ ਨੇ ਕਿਹਾ ਹੈ ਕਿ ਉਹ ਉਹਨਾਂ ਕੈਨੇਡੀਅਨਜ਼ ਅਤੇ ਸਥਾਈ ਨਿਵਾਸੀਆਂ ਲਈ ਮੁਫਤ ਰਿਪਲੇਸਮੈਂਟਸ ਦੀ ਪੇਸ਼ਕਸ਼ ਕਰੇਗਾ ਜਿਨ੍ਹਾਂ ਨੇ ਜੰਗਲ ਦੀ ਅੱਗ 'ਚ ਮਹੱਤਵਪੂਰਨ ਦਸਤਾਵੇਜ਼ ਗੁਆ ਦਿੱਤੇ ਸਨ, ਜਿਨ੍ਹਾਂ ਵਿੱਚ ਪਾਸਪੋਰਟ ਅਤੇ ਪੀਆਰ ਕਾਰਡ ਸ਼ਾਮਲ ਨੇ। ਜੇਕਰ ਉਹਨਾਂ ਨੇ ਇੱਕ ਅਪ੍ਰੈਲ ਨੂੰ ਜਾਂ ਇਸ ਤੋਂ ਬਾਅਦ ਦਸਤਾਵੇਜ਼ਾਂ ਨੂੰ ਬਦਲਣ ਲਈ ਪਹਿਲਾਂ ਹੀ ਭੁਗਤਾਨ ਕਰ ਦਿੱਤਾ ਹੈ, ਤਾਂ ਉਹ ਰਿਫੰਡ ਦੀ ਬੇਨਤੀ ਕਰ ਸਕਦੇ ਨੇ। ਜੰਗਲ ਦੀ ਅੱਗ ਤੋਂ ਪ੍ਰਭਾਵਿਤ ਟੈਂਪਰੇਰੀ ਰੈਜ਼ੀਡੈਂਟਸ ਲਈ, ਜਿਨ੍ਹਾਂ 'ਚ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਟੈਂਪਰੇਰੀ ਫੋਰਨ ਵਰਕਰਜ਼ ਸ਼ਾਮਲ ਨੇ, ਉਹ ਇਮੀਗ੍ਰੇਸ਼ਨ ਦਸਤਾਵੇਜ਼ਾਂ ਦੀ ਮੁਫਤ ਰਿਪਲੇਸਮੈਂਟਸ ਨਾਲ ਕੈਨੇਡਾ 'ਚ ਆਪਣੇ ਕੰਮ ਜਾਂ ਅਧਿਐਨ ਪਰਮਿਟ ਦੇ ਬਿਨਾਂ ਕਿਸੇ ਕੀਮਤ ਦੇ ਨਵੀਨੀਕਰਨ ਜਾਂ ਬਹਾਲੀ ਲਈ ਵੀ ਯੋਗ ਹਨ। ਪ੍ਰੈਸ ਰਿਲੀਜ਼ 'ਚ ਕਿਹਾ ਗਿਆ ਹੈ ਕਿ ਜੰਗਲ ਦੀ ਅੱਗ ਤੋਂ ਪ੍ਰਭਾਵਿਤ ਲੋਕਾਂ ਲਈ ਅਸਥਾਈ ਨਿਵਾਸੀਆਂ ਲਈ ਆਪਣੀ ਸਥਿਤੀ ਗੁਆਉਣ ਦੇ ਨੱਬੇ ਦਿਨਾਂ ਦੇ ਅੰਦਰ ਆਪਣੀ ਸਥਿਤੀ ਦੀ ਬਹਾਲੀ ਲਈ ਅਰਜ਼ੀ ਦੇਣ ਦੀ ਜ਼ਰੂਰਤ ਵੀ ਮੁਆਫ ਕਰ ਦਿੱਤੀ ਜਾਵੇਗੀ। ਸੰਘੀ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਇਹ ਉਪਾਅ employer specific work permit holders ਤੇ ਲਾਗੂ ਨਹੀਂ ਹੁੰਦੇ ਜੋ ਓਪਨ ਵਰਕ ਪਰਮਿਟ 'ਚ ਤਬਦੀਲੀ ਕਰਨਾ ਚਾਹੁੰਦੇ ਨੇ। ਗੌਰਤਲਬ ਹੈ ਕਿ ਜੁਲਾਈ ਤੱਕ ਦੇਸ਼ ਭਰ ਦੇ ਵਿੱਚ ਲਗਭਗ ਚਾਰ ਸੌ ਪੈਂਹਠ ਜੰਗਲੀ ਅੱਗਾਂ ਸਰਗਰਮ ਨੇ, ਜਿਨ੍ਹਾਂ ਵਿੱਚੋਂ ਕਈਆਂ ਨੂੰ Canadian Interagency Forest Fire Centre ਦੇ ਅਨੁਸਾਰ ਕੰਟਰੋਲ ਤੋਂ ਬਾਹਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਜੰਗਲ ਦੀ ਅੱਗ ਨਾਲ ਲੜਨ 'ਚ ਮਦਦ ਕਰਨ ਲਈ ਕੈਨੇਡਾ ਆਉਣ ਵਾਲੇ ਵਿਦੇਸ਼ੀ ਐਮਰਜੈਂਸੀ ਸੇਵਾਵਾਂ ਦੇ ਕਰਮਚਾਰੀਆਂ ਲਈ ਅਰਜ਼ੀ ਅਤੇ ਬਾਇਓਮੈਟ੍ਰਿਕ ਫੀਸਾਂ ਵੀ ਮੁਆਫ ਕਰ ਦਿੱਤੀਆਂ ਗਈਆਂ ਨੇ। ਇਹ ਸਾਰੇ ਉਪਾਅ ਤੀਹ ਨਵੰਬਰ ਤੱਕ ਲਾਗੂ ਨੇ। ਕਿਊਬੈਕ ਸਰਕਾਰ ਨੇ ਇੱਕ ਨਵੇਂ ਤਜਰਬੇ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਤਹਿਤ ਤਿੰਨ ਸ਼ਹਿਰਾਂ 'ਚ ਰਿਟੇਲ ਸਟੋਰਾਂ ਨੂੰ ਵੀਕਐਂਡ ਤੇ ਰਾਤ ਅੱਠ ਵਜੇ ਤੱਕ ਖੁੱਲ੍ਹੇ ਰਹਿਣ ਦੀ ਇਜਾਜ਼ਤ ਦਿੱਤੀ ਜਾਵੇਗੀ। ਇਹ ਦੇਖਿਆ ਜਾਵੇਗਾ ਕਿ ਇਹ ਤਬਦੀਲੀ ਗਾਹਕਾਂ ਅਤੇ ਵਰਕਰਾਂ ਤੇ ਕਿਹੋ ਜਿਹਾ ਅਸਰ ਪਾਉਂਦੀ ਹੈ। ਇਹ ਪਾਇਲਟ ਪ੍ਰੋਜੈਕਟ ਇਸ ਗਰਮੀ ਦੇ ਸੀਜ਼ਨ 'ਚ ਕਿਸੇ ਸਮੇਂ ਸ਼ੁਰੂ ਹੋਵੇਗਾ, ਹਾਲਾਂਕਿ ਅਜੇ ਤਰੀਕ ਨਹੀਂ ਦਿੱਤੀ ਗਈ। ਜਿਹੜੇ ਤਿੰਨ ਸ਼ਹਿਰ ਚੁਣੇ ਗਏ ਨੇ ਉਹ ਹਨ ਲਵੈਲ, ਗੈਟੀਨੋ ਅਤੇ ਸੇਂਟ ਜਾਰਜ। ਕਿਊਬਿਕ ਦੇ ਜੂਨੀਅਰ ਆਰਥਿਕ ਮੰਤਰੀ ਅਤੇ ਲਵੈਲ ਤੋਂ ਐਮਐਨਏ ਕ੍ਰਿਸਟੋਫਰ ਸਕੀਟ ਨੇ ਕਿਹਾ ਕਿ ਇਹ ਫੈਸਲਾ ਇਸ ਕਰਕੇ ਕੀਤਾ ਗਿਆ ਕਿਉਂਕਿ ਆਨਲਾਈਨ ਖਰੀਦਦਾਰੀ ਵਧਣ ਕਰਕੇ ਲੋਕਾਂ ਦੀ ਖਰੀਦਦਾਰੀ ਦੀ ਆਦਤ ਬਦਲ ਰਹੀ ਹੈ। ਉਹਨਾਂ ਕਿਹਾ ਕਿ ਰਿਟੇਲ ਸਟੋਰਾਂ ਨੂੰ ਆਪਣਾ ਸਮਾਂ ਲਚਕੀਲਾ ਬਣਾਉਣਾ ਪਵੇਗਾ ਤਾਂ ਜੋ ਹੋਰ ਗਾਹਕ ਆ ਸਕਣ। ਹੁਣ ਤੱਕ ਕਿਊਬਿਕ 'ਚ ਵੀਕਐਂਡ ਤੇ ਸਿਰਫ ਰੈਸਟੋਰੈਂਟ ਅਤੇ ਗਰੋਸਰੀ ਸਟੋਰ ਹੀ ਸ਼ਾਮ ਪੰਜ ਵਜੇ ਤੋਂ ਬਾਅਦ ਖੁੱਲ੍ਹੇ ਰਹਿੰਦੇ ਨੇ। ਇਹ ਪਾਇਲਟ ਪ੍ਰੋਜੈਕਟ ਦੁਕਾਨਦਾਰਾਂ ਨੂੰ ਇੱਕ ਵਿਕਲਪ ਦੇਵੇਗਾ, ਮਤਲਬ ਇਹ ਜ਼ਰੂਰੀ ਨਹੀਂ ਹੈ ਕਿ ਉਹ ਅੱਠ ਵਜੇ ਤੱਕ ਖੁੱਲ੍ਹੇ ਰਹਿਣ, ਪਰ ਉਹ ਚਾਹੁਣ ਤਾਂ ਰਹਿ ਸਕਦੇ ਨੇ। ਬਿਆਨ ਮੁਤਾਬਕ ਇਹ ਤਿੰਨ ਸ਼ਹਿਰ ਵੱਖ-ਵੱਖ ਕਾਰਨਾਂ ਕਰਕੇ ਪਾਇਲਟ ਪ੍ਰੋਜੈਕਟ ਲਈ ਚੁਣੇ ਗਏ ਨੇ। ਗੈਟੀਨੋ ਸ਼ਹਿਰ ਦੀ ਓਨਟਾਰੀਓ ਨਾਲ ਭੂਗੋਲਿਕ ਨੇੜਤਾ, ਲਵੈਲ ਦਾ ਇੱਕ ਵੱਡਾ ਖਰੀਦਦਾਰੀ ਗੜ੍ਹ ਹੋਣਾ ਅਤੇ ਸੇਂਟ ਜਾਰਜ ਵੱਡੇ ਸ਼ਹਿਰ ਤੋਂ ਦੂਰ ਲੋਕਲ ਆਰਥਿਕਤਾ ਦਾ ਚਿੰਨ੍ਹ ਹੈ। ਪਾਇਲਟ ਪ੍ਰੋਜੈਕਟ ਦੇ ਅੰਤ ਤੇ ਸਰਕਾਰ ਮੁਲਾਂਕਣ ਕਰੇਗੀ ਕਿ ਕੀ ਇਹ ਨੀਤੀ ਸੂਬੇ ਭਰ 'ਚ ਲਾਗੂ ਕੀਤੀ ਜਾ ਸਕਦੀ ਹੈ ਜਾਂ ਨਹੀਂ। ਕੈਨੇਡਾ ਦੇ ਵਿੱਚ ਸਿਰਫ ਡੇਢ ਮਹੀਨਾ ਕੰਮ ਕਰਕੇ ਅੱਠ ਲੱਖ ਅੱਸੀ ਹਜ਼ਾਰ ਡਾਲਰ ਤੋਂ ਵੱਧ ਤਨਖਾਹ ਜੇਬ 'ਚ ਪਾਉਣ ਵਾਲੀ ਪੰਜਾਬਣ ਸੁਰਖੀਆਂ 'ਚ ਹੈ। ਮੈਨੀਟੋਬਾ ਹਾਈਡਰੋ ਦੀ ਸਾਬਕਾ ਮੁਖੀ ਜੈ ਗਰੇਵਾਲ ਨੂੰ ਦੋ ਹਜ਼ਾਰ ਚੌਵੀ ਦੌਰਾਨ ਡੇਢ ਮਹੀਨੇ ਦੇ ਕਾਰਜਕਾਲ ਮਗਰੋਂ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ, ਪਰ ਇਸ ਦੀ ਇਵਜ਼ ਦੇ ਵਿੱਚ ਕਰਾਊਨ ਕਾਰਪੋਰੇਸ਼ਨ ਨੂੰ ਅੱਠ ਲੱਖ ਇਕਿਆਸੀ ਹਜ਼ਾਰ ਅਤੇ ਇੱਕ ਸੌ ਸਤੱਤਰ ਡਾਲਰ ਦਾ ਮੁਆਵਜ਼ਾ ਦੇਣਾ ਪਿਆ। ਕੁਝ ਲੋਕ ਇਸ ਨੂੰ ਘਪਲਾ ਦੱਸ ਰਹੇ ਨੇ, ਪਰ ਸੀ ਬੀ ਸੀ ਦੀ ਰਿਪੋਰਟ ਮੁਤਾਬਕ ਯੂਨੀਵਰਸਿਟੀ ਆਫ ਮੈਨੀਟੋਬਾ ਦੇ ਬਿਜ਼ਨਸ ਇੰਸਟ੍ਰਕਟਰ ਅਤੇ ਮੁਆਵਜ਼ਾ ਮਾਮਲਿਆਂ ਦੇ ਮਾਹਰ ਸ਼ੌਨ ਮੈਕਡੋਨਲਡ ਦਾ ਕਹਿਣਾ ਹੈ ਕਿ ਠੇਕੇ ਦੀਆਂ ਸ਼ਰਤਾਂ ਮੁਤਾਬਕ ਹੀ ਇਹ ਰਕਮ ਅਦਾ ਕੀਤੀ ਗਈ ਹੋਵੇਗੀ। ਰਿਪੋਰਟ ਕਹਿੰਦੀ ਹੈ ਕਿ ਜੈ ਗਰੇਵਾਲ ਨੂੰ ਦੋ ਹਜ਼ਾਰ ਚੌਵੀ ਦੌਰਾਨ ਹਾਈਡਰੋ ਵਨ ਦੇ ਕਿਸੇ ਵੀ ਮੁਲਾਜ਼ਮ ਨਾਲੋਂ ਦੁੱਗਣੀ ਤੋਂ ਵੱਧ ਤਨਖਾਹ ਮਿਲੀ ਤੇ ਇਹ ਹੁਕਮ ਦੋ ਹਜ਼ਾਰ ਤੇਈ 'ਚ ਉਹਨਾਂ ਵੱਲੋਂ ਕੀਤੀ ਕਮਾਈ ਤੋਂ ਇਕਾਹਠ ਫੀਸਦ ਵੱਧ ਬਣਦੀ ਹੈ। ਉਧਰ ਸ਼ੌਨ ਮੈਕਡੋਨਲਡ ਦਾ ਕਹਿਣਾ ਹੈ ਕਿ ਬਿਨਾਂ ਸ਼ੱਕ ਲੋਕਾਂ ਵੱਲੋਂ ਟੈਕਸ ਦੇ ਰੂਪ 'ਚ ਦਿੱਤੇ ਗਏ ਪੈਸੇ 'ਚੋਂ ਇੰਨੀ ਮੋਟੀ ਰਕਮ ਦੀ ਅਦਾਇਗੀ ਵੱਡਾ ਵਿਵਾਦ ਪੈਦਾ ਕਰ ਰਹੀ ਹੈ, ਪਰ ਅਜਿਹੀਆਂ ਨੌਕਰੀਆਂ ਵਾਸਤੇ ਕੁਝ ਨਿਯਮ ਤੈਅ ਹੁੰਦੇ ਨੇ। ਜੈ ਗਰੇਵਾਲ ਨੂੰ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਬਰਖਾਸਤ ਕੀਤਾ ਗਿਆ, ਜਦੋਂ ਮੈਨੀਟੋਬਾ ਦੇ ਕੈਬਨਿਟ ਮੰਤਰੀ ਅਤੇ ਬਿਜਲੀ ਮਾਮਲਿਆਂ ਦੇ ਇੰਚਾਰਜ ਨੇ ਜੈ ਗਰੇਵਾਲ ਉੱਤੇ ਨਿੱਜੀ ਸਰੋਤਾਂ ਰਾਹੀਂ ਪੌਣ ਬਿਜਲੀ ਖਰੀਦਣ ਦੀ ਇੱਛਕ ਹੋਣ ਦਾ ਦੋਸ਼ ਲਾਇਆ। ਕੈਪਸਟੋਨ ਮਾਈਨਿੰਗ, ਬੀ ਸੀ ਹਾਈਡਰੋ ਅਤੇ ਸੀ ਆਈ ਬੀ ਸੀ ਵਰਲਡ ਮਾਰਕੀਟਸ ਦੇ ਵਿੱਚ ਕੰਮ ਕਰ ਚੁੱਕੀ ਜੈ ਗਰੇਵਾਲ ਫਰਵਰੀ ਦੋ ਹਜ਼ਾਰ ਉੱਨੀ ਚ ਮੈਨੀਟੋਬਾ ਹਾਈਡਰੋ ਨਾਲ ਜੁੜੀ। ਦੋ ਹਜ਼ਾਰ ਤੇਈ ਦੇ ਅੰਤ 'ਚ ਵਿਧਾਨ ਸਭਾ ਚੋਣਾਂ ਦੌਰਾਨ ਮੈਨੀਟੋਬਾ ਦੀ ਸੱਤਾ ਐਨ ਡੀ ਪੀ ਦੇ ਹੱਥਾਂ 'ਚ ਆ ਗਈ। ਮੁੱਢਲੇ ਤੌਰ ਤੇ ਸਰਕਾਰ ਨਾਲ ਉਹਨਾਂ ਦੇ ਟਕਰਾਅ ਦਾ ਕੋਈ ਸੰਕੇਤ ਸਾਹਮਣੇ ਨਾ ਆਇਆ, ਪਰ ਤੀਹ ਜਨਵਰੀ ਦੋ ਹਜ਼ਾਰ ਚੌਵੀ ਨੂੰ ਇੱਕ ਬਿਆਨ ਰਾਹੀਂ ਉਹਨਾਂ ਕਿਹਾ ਕਿ ਮੈਨੀਟੋਬਾ ਹਾਈਡਰੋ ਨੂੰ ਨਵੇਂ ਸਰੋਤਾਂ ਤੋਂ ਬਿਜਲੀ ਖਰੀਦਣ ਦੀ ਜ਼ਰੂਰਤ ਹੋਵੇਗੀ।
ਇਹ ਬਿਆਨ ਟਕਰਾਅ ਦਾ ਕਾਰਨ ਬਣਿਆ ਤੇ ਦੋ ਹਫ਼ਤੇ ਬਾਅਦ ਜੈ ਗਰੇਵਾਲ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਜੈ ਗਰੇਵਾਲ ਦੀ ਵਿਦਾਇਗੀ ਮਗਰੋਂ ਐਲਨ ਡੈਨਰੌਥ ਨੂੰ ਮੈਨੀਟੋਬਾ ਹਾਈਡਰੋ ਦਾ ਮੁੱਖ ਕਾਰਜਕਾਰੀ ਅਫਸਰ ਨਿਯੁਕਤ ਕੀਤਾ ਗਿਆ ਤੇ ਨਿੱਜੀ ਸਰੋਤਾਂ ਤੋਂ ਪੌਣ ਬਿਜਲੀ ਖਰੀਦਣ ਦੀ ਬਜਾਏ ਮੂਲ ਬਸ਼ਿੰਦਿਆਂ ਨਾਲ ਭਾਈਵਾਲੀ ਤਹਿਤ ਨਵੇਂ ਵਿੰਡ ਫਾਰਮ ਸਥਾਪਿਤ ਕਰਨ ਦੀ ਯੋਜਨਾ ਤਿਆਰ ਕੀਤੀ ਗਈ। ਮੈਨੀਟੋਬਾ ਦੇ Public Sector Compensation Disclosure Act ਅਧੀਨ ਪਚਾਸੀ ਹਜ਼ਾਰ ਡਾਲਰ ਸਾਲਾਨਾ ਤੋਂ ਵੱਧ ਤਨਖਾਹ ਵਾਲੇ ਮੁਲਾਜ਼ਮਾਂ ਦੇ ਵੇਰਵੇ ਜਨਤਕ ਕਰਨੇ ਲਾਜ਼ਮੀ ਨੇ, ਪਰ ਮੈਨੀਟੋਬਾ ਹਾਈਡਰੋ ਵੱਲੋਂ ਜੈ ਗਰੇਵਾਲ ਨੂੰ ਦਿੱਤੀ ਗਈ ਰਕਮ ਦੇ ਮੁਆਵਜ਼ੇ ਨਾਲ ਸੰਬੰਧਿਤ ਵਿਸਤਾਰਤ ਵੇਰਵੇ ਮੁਹੱਈਆ ਨਹੀਂ ਕਰਵਾਏ ਗਏ। ਦੂਜੇ ਪਾਸੇ ਜੈ ਗਰੇਵਾਲ ਵੱਲੋਂ ਵੀ ਇਸ ਮੁੱਦੇ ਤੇ ਕੋਈ ਟਿੱਪਣੀ ਸਾਹਮਣੇ ਨਹੀਂ ਆ ਸਕੀ। ਇਸੇ ਦੌਰਾਨ ਸ਼ਾਲ ਮੈਕਡੋਨਲਡ ਨੇ ਦੱਸਿਆ ਕਿ ਨਿੱਜੀ ਮਾਲਕੀ ਵਾਲੀਆਂ ਬਿਜਲੀ ਕੰਪਨੀਆਂ ਦੇ ਮੁਕਾਬਲੇ ਮੈਨੀਟੋਬਾ ਹਾਈਡਰੋ ਵੱਲੋਂ ਦਿੱਤਾ ਗਿਆ ਮੁਆਵਜ਼ਾ ਕਿਤੇ ਘੱਟ ਹੈ, ਕਿਉਂਕਿ ਪ੍ਰਾਈਵੇਟ ਕੰਪਨੀਆਂ 'ਚ ਇਹ ਰਕਮ ਮਿਲੀਅਨਜ਼ ਦਾ ਅੰਕੜਾ ਪਾਰ ਕਰ ਜਾਂਦੀ ਹੈ। ਟੋਰਾਂਟੋ ਸਣੇ ਕੈਨੇਡਾ ਦੇ ਦੋ ਸ਼ਹਿਰਾਂ 'ਚ ਚਾਰ ਜਣਿਆਂ ਦਾ ਭੇਤ ਭਰੇ ਹਾਲਾਤ 'ਚ ਕਤਲ ਕਰ ਦਿੱਤਾ ਗਿਆ। ਟੋਰਾਂਟੋ ਪੁਲਿਸ ਨੇ ਦੱਸਿਆ ਕਿ ਬੁੱਧਵਾਰ ਸ਼ਾਮ ਸਕਾਰਬਰੋ ਦੇ ਇਓਨਵਿਊ ਇਲਾਕੇ 'ਚ ਅਫਸਰਾਂ ਨੂੰ ਸੱਦਿਆ ਗਿਆ, ਜਿੱਥੇ ਦੋ ਲਾਸ਼ਾਂ ਬਰਾਮਦ ਹੋਈਆਂ। ਮਾਮਲੇ ਦੀ ਪੜਤਾਲ ਚੱਲ ਰਹੀ ਹੈ ਤੇ ਫਿਲਹਾਲ ਪੁਲਿਸ ਵੱਲੋਂ ਮਰਨ ਵਾਲਿਆਂ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਜਾਂਚਕਰਤਾਵਾਂ ਨਾਲ ਚਾਰ ਇੱਕ ਛੇ ਚਾਰ ਇੱਕ ਜ਼ੀਰੋ ਜ਼ੀਰੋ ਤੇ ਸੰਪਰਕ ਕੀਤਾ ਜਾਵੇ। ਉਧਰ ਬੀ ਸੀ ਦੇ ਐਬਸਫੋਰਡ ਸ਼ਹਿਰ ਦੇ ਵਿੱਚ ਹਿੰਸਕ ਵਿਵਾਦ ਦੌਰਾਨ ਦੋ ਜਣਿਆਂ ਦੀ ਮੌਤ ਹੋ ਗਈ। ਐਬਸਫੋਰਡ ਪੁਲਿਸ ਦਾ ਮੰਨਣਾ ਹੈ ਕਿ ਇਹ ਵਾਰਦਾਤ ਆਮ ਲੋਕਾਂ ਦੀ ਸੁਰੱਖਿਆ ਵਾਸਤੇ ਕੋਈ ਖਤਰਾ ਪੈਦਾ ਨਹੀਂ ਕਰਦੀ। ਸਾਰਜੈਂਟ ਪੌਲ ਵਾਕਰ ਨੇ ਦੱਸਿਆ ਕਿ ਵਾਰਦਾਤ ਸ਼ਹਿਰ ਦੇ ਬਾਹਰੀ ਇਲਾਕੇ 'ਚ ਵਾਪਰੀ ਅਤੇ ਆਂਢ ਗੁਆਂਢ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ। ਪੁਲਿਸ ਵੱਲੋਂ ਮਰਨ ਵਾਲਿਆਂ ਦੀ ਉਮਰ ਜਾਂ ਪਛਾਣ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਇਸੇ ਦੌਰਾਨ ਓਂਟਾਰੀਓ ਦੇ ਓਕਵਿਲ ਵਿਖੇ ਗਹਿਣਿਆਂ ਦਾ ਸਟੋਰ ਲੁੱਟਣ ਦੇ ਮਾਮਲੇ 'ਚ ਹਾਲਟਨ ਰੀਜਨਲ ਪੁਲਿਸ ਵੱਲੋਂ ਸ਼ੱਕੀਆਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਦੱਸਿਆ ਕਿ ਓਕਵਿਲ ਪਲੇਸ ਸ਼ਾਪਿੰਗ ਮਾਲ ਦੇ ਵਿੱਚ ਬੁੱਧਵਾਰ ਸ਼ਾਮ ਤਕਰੀਬਨ ਸਾਢੇ ਪੰਜ ਵਜੇ ਲੁੱਟ ਦੀ ਵਾਰਦਾਤ ਸਾਹਮਣੇ ਆਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਹਥੌੜਿਆਂ ਨਾਲ ਲੈਸ ਚਾਰ ਲੁਟੇਰੇ ਗਹਿਣਿਆਂ ਦੇ ਸਟੋਰ 'ਚ ਦਾਖਲ ਹੋਏ ਅਤੇ ਸ਼ੋਕੇਸ ਤੋੜਨੇ ਸ਼ੁਰੂ ਕਰ ਦਿੱਤੇ। ਕੁਝ ਹੀ ਸਮੇਂ 'ਚ ਸ਼ੱਕੀ ਕੀਮਤੀ ਗਹਿਣੇ ਲੈ ਕੇ ਫਰਾਰ ਹੋ ਗਏ। ਵਾਰਦਾਤ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਤੇ ਫਿਲਹਾਲ ਲੁੱਟੇ ਗਏ ਗਹਿਣਿਆਂ ਦੀ ਕੁੱਲ ਕੀਮਤ ਵੀ ਸਾਹਮਣੇ ਨਹੀਂ ਆ ਸਕੀ। ਅਮਰੀਕੀ ਵੀਜ਼ਾ ਪ੍ਰਾਪਤ ਕਰਨ ਦੇ ਚਾਹਵਾਨ ਵਿਦੇਸ਼ੀ ਵਿਦਿਆਰਥੀਆਂ ਲਈ ਇੱਕ ਵੱਡੀ ਖਬਰ ਹੈ। ਵਿਦੇਸ਼ੀ ਵਿਦਿਆਰਥੀਆਂ ਲਈ ਵੀਜ਼ਾ ਅਰਜ਼ੀਆਂ ਸ਼ੁਰੂ ਹੋ ਗਈਆਂ ਨੇ। ਅਮਰੀਕੀ ਵਿਦੇਸ਼ ਵਿਭਾਗ ਦੇ ਉਪ ਬੁਲਾਰੇ ਮਿਗਨਨ ਹਿਊਸਟਨ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅਮਰੀਕਾ ਲਈ ਸਟੱਡੀ ਵੀਜ਼ਾ ਅਰਜ਼ੀਆਂ ਹੁਣ ਖੁੱਲ੍ਹ ਗਈਆਂ ਨੇ। ਅਸੀਂ ਵਿਦੇਸ਼ੀ ਵਿਦਿਆਰਥੀਆਂ ਨੂੰ ਵੀਜ਼ਾ ਲਈ ਅਰਜ਼ੀ ਦੇਣ ਲਈ ਉਤਸ਼ਾਹਿਤ ਕਰਾਂਗੇ। ਹਾਲਾਂਕਿ ਇਸ ਸਮੇਂ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਵੀਜ਼ਾ ਨਾਲ ਸੰਬੰਧਿਤ ਸਾਡੇ ਸਾਰੇ ਫੈਸਲੇ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਨੂੰ ਧਿਆਨ 'ਚ ਰੱਖ ਕੇ ਲਏ ਜਾਂਦੇ ਨੇ। ਅਜਿਹੀ ਸਥਿਤੀ 'ਚ ਇੱਥੇ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਨੂੰ ਇਹ ਸਮਝਣਾ ਪਵੇਗਾ ਕਿ ਇੱਥੇ ਆਉਣ ਤੋਂ ਬਾਅਦ ਉਹਨਾਂ ਨੂੰ ਵੀਜ਼ਾ ਦੀ ਵਰਤੋਂ ਉਸੇ ਉਦੇਸ਼ ਲਈ ਕਰਨੀ ਚਾਹੀਦੀ ਹੈ ਜਿਸ ਲਈ ਅਰਜ਼ੀ ਦਿੱਤੀ ਗਈ ਹੈ। ਵਿਦਿਆਰਥੀਆਂ ਨੂੰ ਅਮਰੀਕਾ ਆ ਕੇ ਪੜ੍ਹਾਈ ਕਰਨੀ ਚਾਹੀਦੀ ਹੈ ਤੇ ਇਸ ਵਿੱਚ ਰੁਕਾਵਟ ਨਹੀਂ ਪਾਉਣੀ ਚਾਹੀਦੀ ਅਤੇ ਕੈਂਪਸ 'ਚ ਭੰਨ ਤੋੜ ਨਹੀਂ ਕਰਨੀ ਚਾਹੀਦੀ ਜਾਂ ਨਸ਼ੇ ਦੀ ਲਤ ਦਾ ਸ਼ਿਕਾਰ ਨਹੀਂ ਹੋਣਾ ਚਾਹੀਦਾ।
ਅੱਗੇ ਉਹਨਾਂ ਇਹ ਵੀ ਕਿਹਾ ਕਿ ਸਾਡਾ ਹਰ ਫੈਸਲਾ ਅਮਰੀਕੀ ਰਾਸ਼ਟਰੀ ਸੁਰੱਖਿਆ ਨਾਲ ਸੰਬੰਧਿਤ ਫੈਸਲਾ ਹੈ। ਸਾਡੇ ਕੋਲ ਅਮਰੀਕੀ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਇਹ ਨੀਤੀਆਂ ਹਨ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਸੀਂ ਅਮਰੀਕੀ ਇਮੀਗ੍ਰੇਸ਼ਨ ਲਈ ਉੱਚਤਮ ਮਿਆਰਾਂ ਨੂੰ ਬਣਾਈ ਰੱਖੀਏ, ਨਾ ਸਿਰਫ ਅਮਰੀਕੀ ਨਾਗਰਿਕਾਂ ਦੀ ਸੁਰੱਖਿਆ ਲਈ, ਸਗੋਂ ਇੱਥੇ ਪੜ੍ਹ ਰਹੇ ਹੋਰ ਵਿਦਿਆਰਥੀਆਂ ਦੀ ਸੁਰੱਖਿਆ ਲਈ ਵੀ। ਇਹ ਧਿਆਨ ਦੇਣ ਯੋਗ ਹੈ ਕਿ ਅਮਰੀਕੀ ਵਿਦੇਸ਼ ਵਿਭਾਗ ਪਹਿਲਾਂ ਹੀ ਵੀਜ਼ਾ ਅਰਜ਼ੀ ਪ੍ਰਕਿਰਿਆ ਨੂੰ ਮੁੜ ਸ਼ੁਰੂ ਕਰਨ ਦਾ ਐਲਾਨ ਕਰ ਚੁੱਕਾ ਹੈ, ਜੋ ਮਈ 'ਚ ਮੁਅੱਤਲ ਕਰ ਦਿੱਤੀ ਗਈ ਸੀ। ਹਾਲਾਂਕਿ ਵਿਦੇਸ਼ ਵਿਭਾਗ ਨੇ ਵੀਜ਼ਾ ਅਰਜ਼ੀ ਪ੍ਰਕਿਰਿਆ ਲਈ ਇੱਕ ਸ਼ਰਤ ਵੀ ਰੱਖੀ ਹੈ। ਵਿਭਾਗ ਦਾ ਕਹਿਣਾ ਹੈ ਕਿ ਵੀਜ਼ਾ ਲਈ ਅਰਜ਼ੀ ਦੇਣ ਵਾਲੇ ਵਿਦਿਆਰਥੀਆਂ ਨੂੰ ਸਰਕਾਰੀ ਸਮੀਖਿਆ ਲਈ ਆਪਣੇ ਸੋਸ਼ਲ ਮੀਡੀਆ ਖਾਤਿਆਂ ਨੂੰ ਜਨਤਕ ਕਰਨਾ ਪਵੇਗਾ। ਵਿਦੇਸ਼ ਵਿਭਾਗ ਨੇ ਕਿਹਾ ਸੀ ਕਿ ਕੌਂਸੂਲੇਟ ਅਧਿਕਾਰੀ ਉਹਨਾਂ ਪੋਸਟਾਂ ਅਤੇ ਸੰਦੇਸ਼ਾਂ ਤੇ ਨਜ਼ਰ ਰੱਖਣਗੇ ਜੋ ਅਮਰੀਕਾ, ਇਸ ਦੀ ਸਰਕਾਰ, ਸੱਭਿਆਚਾਰ ਜਾਂ ਇਸ ਦੇ ਕਾਨੂੰਨਾਂ ਦੇ ਵਿਰੁੱਧ ਨੇ। ਰਾਸ਼ਟਰਪਤੀ ਡੋਨਾਲਡ ਟਰੰਪ ਦੇ ਆਦੇਸ਼ ਤੇ ਇਮੀਗ੍ਰੇਸ਼ਨ ਅਧਿਕਾਰੀ ਵੱਡੀ ਗਿਣਤੀ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਅਤੇ ਸ਼ੱਕੀ ਵਿਦਿਆਰਥੀਆਂ ਨੂੰ ਗ੍ਰਿਫਤਾਰ ਕਰ ਰਹੇ ਨੇ। ਇਸ ਆਦੇਸ਼ ਤਹਿਤ ਗ੍ਰਿਫਤਾਰ ਕੀਤੇ ਗਏ ਇੱਕ ਵਿਦਿਆਰਥੀ ਨੇ ਟਰੰਪ ਸਰਕਾਰ ਤੇ ਮੁਕੱਦਮਾ ਦਾਇਰ ਕੀਤਾ ਹੈ। ਜਾਣਕਾਰੀ ਮੁਤਾਬਕ U S Immigration and Customs Enforcement ਦੁਆਰਾ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਇੱਕ ਵਿਦਿਆਰਥੀ ਨੇ ਟਰੰਪ ਸਰਕਾਰ ਵਿਰੁੱਧ ਦਸ ਲੱਖ ਡਾਲਰ ਦੇ ਹਰਜਾਨੇ ਦਾ ਮੁਕੱਦਮਾ ਦਾਇਰ ਕੀਤਾ। Mexican American Legal Defense and Educational Fund ਨੇ ਇਹ ਜਾਣਕਾਰੀ ਦਿੱਤੀ ਹੈ। ਆਈ ਸੀ ਈ ਉਹ ਏਜੰਸੀ ਹੈ ਜੋ ਅਣਅਧਿਕਾਰਤ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਲਈ ਜ਼ਿੰਮੇਵਾਰ ਏਜੰਸੀ ਹੈ ਤੇ ਟਰੰਪ ਪ੍ਰਸ਼ਾਸਨ 'ਚ ਇੱਕ ਸ਼ਕਤੀਸ਼ਾਲੀ ਸਾਧਨ ਵਜੋਂ ਉੱਭਰੀ ਹੈ। ਇਹ ਸੰਯੁਕਤ ਰਾਜ 'ਚ ਹੋਰ ਅਣਅਧਿਕਾਰਤ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਲਈ ਸਥਾਨਕ ਪੁਲਿਸ ਨਾਲ ਮਿਲ ਕੇ ਕੰਮ ਕਰ ਰਹੀ ਹੈ, ਪਰ ਦੱਖਣੀ ਕੈਲੀਫੋਰਨੀਆ 'ਚ ਸੰਘੀ ਸਰਕਾਰ ਨੇ ਸਹਾਇਤਾ ਲਈ ਬਾਰਡਰ ਪੈਟਰੋਲ, ਐਫ ਬੀ ਆਈ ਅਤੇ ਡਰੱਗ ਐਨਫੋਰਸਮੈਂਟ ਪ੍ਰਸ਼ਾਸਨ ਨੂੰ ਤਾਇਨਾਤ ਕੀਤਾ ਹੈ। M A L D E F ਨੇ ਇੱਕ ਬਿਆਨ 'ਚ ਕਿਹਾ, ਇੱਕ ਪ੍ਰਮੁੱਖ ਲਾਤੀਨੀ ਨਾਗਰਿਕ ਅਧਿਕਾਰ ਸੰਗਠਨ ਸਿਵਲ ਮੁਕੱਦਮੇ ਵੱਲ ਪਹਿਲਾ ਕਦਮ ਚੁੱਕ ਰਿਹਾ ਹੈ ਅਤੇ ਸੰਘੀ ਸਰਕਾਰ ਨੂੰ ਇੱਕ ਅਮਰੀਕੀ ਨਾਗਰਿਕ ਜੌਬ ਗਾਰਸੀਆ ਨੂੰ ਇੱਕ ਮਿਲੀਅਨ ਦਾ ਹਰਜਾਨਾ ਦੇਣ ਲਈ ਕਿਹਾ ਗਿਆ ਹੈ। ਜੌਬ ਤੇ ਹੋਮ ਡਿਪੂ ਦੇ ਸਾਹਮਣੇ ਸੰਘੀ ਇਮੀਗ੍ਰੇਸ਼ਨ ਅਧਿਕਾਰੀਆਂ ਦੁਆਰਾ ਹਮਲਾ ਕੀਤਾ ਗਿਆ ਸੀ ਤੇ ਗੈਰ ਕਾਨੂੰਨੀ ਤੌਰ ਤੇ ਹਿਰਾਸਤ 'ਚ ਲਿਆ ਗਿਆ ਸੀ। ਵਕੀਲਾਂ ਦਾ ਤਰਕ ਹੈ ਕਿ ਬਾਰਡਰ ਪੈਟਰੋਲ ਏਜੰਟਸ ਨੇ ਅਤੇ ਆਈ ਸੀ ਈ ਨੇ ਗੈਰ ਕਾਨੂੰਨੀ ਤੌਰ ਤੇ ਜੌਬ ਨੂੰ ਬਿਨਾਂ ਕਿਸੇ ਕਾਨੂੰਨੀ ਆਧਾਰ ਤੇ ਰੋਕਿਆ, ਹਿਰਾਸਤ 'ਚ ਲਿਆ ਤੇ ਉਸ ਦੀ ਆਜ਼ਾਦੀ ਅਤੇ ਗਤੀਵਿਧੀਆਂ 'ਚ ਦਖਲ ਦਿੱਤਾ। ਬਿਆਨ ਮੁਤਾਬਕ ਇੱਕ ਗ੍ਰੈਜੂਏਟ ਵਿਦਿਆਰਥੀ ਅਤੇ ਫੋਟੋਗ੍ਰਾਫਰ ਜੌਬ ਨੂੰ ਹਾਲੀਵੁੱਡ ਦੇ ਇੱਕ ਪਾਰਕਿੰਗ 'ਚ ਆਈ ਸੀ ਈ ਅਧਿਕਾਰੀਆਂ ਨੇ ਫੜ ਲਿਆ ਅਤੇ ਜ਼ਮੀਨ ਤੇ ਸੁੱਟ ਦਿੱਤਾ। ਉਹ ਅਤੇ ਹੋਰ ਰਾਹਗੀਰ ਕਥਿਤ ਤੌਰ ਤੇ ਇੱਕ ਟਰੱਕ ਡਰਾਈਵਰ ਨੂੰ ਆਈ ਸੀ ਈ ਅਧਿਕਾਰੀਆਂ ਨਾਲ ਘਿਰੇ ਵਾਹਨ ਤੋਂ ਬਾਹਰ ਨਿਕਲਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ। ਜੌਬ ਨੂੰ ਉਸ ਦੇ ਕੰਮ ਲਈ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਚੌਵੀ ਘੰਟਿਆਂ ਤੋਂ ਵੱਧ ਸਮੇਂ ਲਈ ਹਿਰਾਸਤ 'ਚ ਰੱਖਿਆ ਗਿਆ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜੀਐਮ ਕੈਨੇਡਾ ਤੇ ਸਟੈਲੈਂਟਿਸ ਕੈਨੇਡਾ ਦੇ ਸੀਈਓਜ਼ ਦੇ ਨਾਲ ਕੀਤੀ ਮੁਲਾਕਾਤ। ਅਮਰੀਕੀ ਟੈਰਿਫਾਂ ਅਤੇ ਅਮਰੀਕਾ ਨਾਲ ਚੱਲ ਰਹੀ ਵਪਾਰਕ ਜੰਗ ਤੋਂ ਕੈਨੇਡੀਅਨ ਸਪਲਾਈ ਚੇਨਜ਼ ਨੂੰ ਬਚਾਉਣ ਦੇ ਤਰੀਕਿਆਂ ਤੇ ਕੀਤੀ ਚਰਚਾ। ਕੈਨੇਡੀਅਨ ਹਵਾਈ ਅੱਡਿਆਂ ਨੂੰ ਬੰਬ ਦੀਆਂ ਮਿਲੀਆਂ ਧਮਕੀਆਂ, ਰੋਕ ਦਿੱਤੀਆਂ ਗਈਆਂ ਉਡਾਣਾਂ। ਇੱਕ ਅਪਡੇਟ 'ਚ ਐਨਏਵੀ ਕੈਨੇਡਾ ਨੇ ਕਿਹਾ ਕਿ ਸੇਵਾ ਹੌਲੀ-ਹੌਲੀ ਮੁੜ ਹੋ ਰਹੀ ਹੈ ਸ਼ੁਰੂ। ਕੈਨੇਡਾ 'ਚ ਦੱਖਣੀ ਏਸ਼ੀਆਈ ਭਾਈਚਾਰੇ, ਖਾਸ ਕਰਕੇ ਭਾਰਤੀ ਮੂਲ ਦੇ ਲੋਕਾਂ ਵਿਰੁੱਧ ਨਫ਼ਰਤ ਅਤੇ ਹਮਲੇ ਵਧੇ। ਇੰਸਟੀਚਿਊਟ ਫਾਰ ਸਟ੍ਰੈਟੇਜਿਕ ਡਾਇਲਾਗ ਨੇ ਜਾਰੀ ਕੀਤੀ ਇੱਕ ਨਵੀਂ ਰਿਪੋਰਟ। ਕੈਨੇਡਾ 'ਚ ਇੱਕ ਪੰਜਾਬਣ ਮੁਟਿਆਰ ਸੁਰਖੀਆਂ 'ਚ, ਸਿਰਫ ਡੇਢ ਮਹੀਨਾ ਕੰਮ ਕਰਕੇ ਲਈ ਅੱਠ ਲੱਖ ਅੱਸੀ ਹਜ਼ਾਰ ਡਾਲਰ ਤੋਂ ਵੱਧ ਤਨਖਾਹ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.